ਲੁਧਿਆਣਾ ਚ ਜ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਅਤੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁੱਲਾਪੁਰ ਦੇ ਕੌਂਸਲਰ ਨੂੰ ਕਾਂਗਰਸ ਵਿੱਚ ਜੁਆਇਨ ਕਰਵਾਇਆ ਹੈ ਉਧਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿੱਥੇ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਹੀ ਹੈ ਤਾਂ ਉੱਥੇ ਹੀ ਉਹਨਾਂ ਲੁਧਿਆਣਾ ਸ਼ਹਿਰ ਚ ਚੱਲ ਰਹੇ ਪ੍ਰੋਜੈਕਟਾਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਇਸ ਦੌਰਾਨ ਉਹਨਾਂ ਕੇਂਦਰ ਸਰਕਾਰ ਸਮੇਤ ਸੂਬਾ ਸਰਕਾਰ ਤੇ ਵੱਡਾ ਹਮਲਾ ਕੀਤਾ ਹੈ ਨਾਲ ਹੀ ਉਹਨਾਂ ਕਾਂਗਰਸ ਵਿੱਚ ਚੱਲ ਰਹੀ ਗੁੱਟਬੰਦੀ ਨੂੰ ਲੈ ਕੇ ਵੀ ਕਿਹਾ ਕਿ ਕੋਈ ਅਜਿਹੀ ਗੁੱਟਬੰਦੀ ਨਹੀਂ ਹੈ ਉਹਨਾਂ ਕਿਹਾ ਕਿ ਜੇ ਕੋਈ ਸਟੇਟਮੈਂਟ ਦਿੰਦਾ ਹੈ ਤਾਂ ਉਸ ਨੂੰ ਪਾਰਟੀ ਪੱਧਰ ਤੇ ਰਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ ਨਾ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿਸੇ ਗੱਲ ਨੂੰ ਉਛਾਲਣਾ ਚਾਹੀਦਾ ਹੈ ਉਹ ਥੋੜਾ ਥੋੜਾ ਫਰੇਮ ਨੂੰ ਠੀਕ ਰੱਖਿਓ ਜੀ ਸਭ ਜਿਹੜੇ ਸ਼ਾਮਲ ਕੀਤੇ ਗਏ ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਦੀ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਥੋੜੀ ਦੇਰ ਪਹਿਲਾਂ ਤੁਹਾਨੂੰ ਸਨੇਹਾ ਦਿੱਤਾ ਤੇ ਤੁਸੀਂ ਸਾਰੇ ਇੱਥੇ ਆਪਦੇ ਕੰਮਕਾਰ ਛੱਡ ਕੇ ਹਾਜ਼ਰ ਹੋਏ ਹੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਨਾਲ ਹੀ ਨਾਲ ਸਾਡੇ ਜਨਰਲ ਸਕੱਤਰ ਆਰਗੇਨਾਈਜੇਸ਼ਨ ਸੰਦੀਪ ਸੰਧੂ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਤਲਵਾਰ ਸਾਹਿਬ ਸਾਡੇ ਬਹੁਤ ਹੀ ਸੀਨੀਅਰ ਆਗੂ ਆਬਰ ਸਾਹਿਬ ਬਹੁਤ ਸਤਕਾਰਯੋਗ ਸਾਫ ਦਾ ਐਮ ਐਲ ਏ ਸਰਦਾਰ ਬਲਵਿੰਦਰ ਸਿੰਘ ਜੀ ਬਹੁਤ ਸਤਕਾਰਯੋਗ ਮੇਰੇ ਵਡੇ ਭਰਾ ਸੱਠਾ ਤਾਦਪੁਰੀ ਸਾਹਿਬ ਤੇ ਸਾਰੇ ਕਾਂਗਰਸ ਪਾਰਟੀ ਦੇ ਆਗੂ ਸਹਿਬਾਨ ਬਾਉ ਤੇ ਨੂਰਮ ਸਿੰਘ ਸੀਨੀਅਰ ਸਾਡੇ ਲੀਡਰ ਤੇ ਸਾਰੇ ਅੱਠ ਸਾਡੇ ਜਿਹੜੇ ਕਾਉਂਸਲਰ ਸਹਿਬਾਨ ਮੌਜੂਦ ਨੇ ਇੱਥੇ ਕਾਂਗਰਸ ਪਾਰਟੀ ਦਾ ਜਿਨ੍ਹਾਂ ਨੇ ਛੱਡਾ ਬਲਕ ਔਰ ਅੱਜ ਜਿਹੜੀ ਖਾਸ ਕਰਕੇ ਪ੍ਰੈਸ ਕਾਨਫਰੰਸ ਅੱਤੀ ਗਈ ਹੈ ਉਹ ਇਹ ਹੈ ਕਿ ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਹ ਹੇਟ ਸਰਕਾਰਾਂ ਲਾਲਚ ਦੇ ਕੇ ਡਰਾ ਕੇ ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕਾਉਂਸਲਰ ਸਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ ਕਿਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ ਪੰਜ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਮੁਕੰਮਲ ਮੈਂਡੇਟ हां सीताबाद जरूर आईया लुधियाने ਦੇ ਵਿੱਚ ਲੇਕਿਨ ਮੁਕੰਮਲ ਮੰਡੇਟ ਨਹੀਂ ਸੀ ਤੇ ਸਾਡੇ ਕੁਝ ਸਾਥੀਆਂ ਨੂੰ ਡਰਾ ਕੇ ਧਮਕਾ ਕੇ ਲਾਲਚ ਦੇ ਕੇ ਉਹ ਚਲੇ ਗਏ ਲੇਕਿਨ ਇਹ ਪਹਿਲ ਕਦਮੀ ਮੈਂ ਵਧਾਈ ਦੇਣਾ ਚਾਹੁੰਨਾ ਹੈ ਸਾਡੇ ਭਰਾ ਅਮਨ ਜੀ ਨੂੰ ਮੋਡ ਨੰਬਰ 12 ਮੁੱਲਾਪੁਰ ਦੇ ਸਾਰੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਪਹਿਲਾਂ ਤਾਂ ਸਰਕਾਰ ਦੇ ਖਿਲਾਫ ਸਾਡੀ ਕਮੇਟੀ ਬਣਾਉਣ ਦਾ ਜਿਹੜਾ ਕੰਮ ਕੀਤਾ ਅੱਠ ਸਾਡੇ ਕਾਉਂਸਲਰ ਸਹਿਬਾਨ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਚਟਾਂਗ ਦੇ ਵਾਂਗ ਔਰ ਇਹਦੇ ਪਿੱਛੇ ਮਿਲਦਾ ਸੰਦੀਪ ਸਿੰਘ ਸੰਧੂ ਸਾਹਿਬ ਔਰ ਸਾਰੇ ਜਿਹੜੇ ਮੁੱਲਾਪੁਰ ਦੇ ਲੋਗ ਹੈ ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਫੈਸਲਾ ਤੇ ਫਤਵਾ ਦਿੱਤਾ ਤੇ ਅਮਨ ਜੀ ਦੇ ਆਉਣ ਨਾਲ ਹੁਣ ਸਾਡੇ ਕੋਲ 9 ਹੋ ਗਏ ਮੈਂ ਅਮਨ ਜੀ ਦਾ ਕਿ ਪਾਰਟੀ ਛੱਡ ਕੇ ਭਰਿਆ ਮੇਲਾ ਛੱਡ ਕੇ 2 ਸਾਲ ਮੁਕੰਮਲ ਅਜੇ ਪਾਰਟੀ ਦੇ ਪਏ ਹੋਣ ਤੇ ਪਾਰਟੀ ਅੱਜ ਸਰਕਾਰ ਚ ਹੋਵੇ ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਅਮਨ ਕੌਂਸਲਰ ਵਾਰਡ ਨੰਬਰ 12 ਤੋਂ ਮੈਂ ਬਤੌਰ ਪ੍ਰਧਾਨ ਹੁੰਦਿਆਂ ਇਹਦੇ ਸਾਥੀ ਰਜਨੀਸ਼ ਜੀ ਮੈਂ ਆਪ ਦੇ ਵੱਲੋਂ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਵਾਗਤ ਇਹਨਾਂ ਦਾ ਕਰਦਾ ਐ ਔਰ ਇਹਨਾਂ ਦੇ ਆਉਣ ਦੇ ਨਾਲ ਕਾਉਂਸਲਰ ਦੇ ਆਉਣ ਦੇ ਨਾਲ ਕਮੇਟੀ ਸਾਡੀ ਬਣੀ ਰਹੀ ਸੀ ਇਹਨਾਂ ਦੇ ਆਉਣ ਦੇ ਨਾਲ ਕਮ ਸੇ ਕਮ ਜਿਹੜੇ ਵਿਅਕਤੀ ਜਾ ਰਹੇ ਕੋਈ ਛੱਡ ਕੇ ਜਿਹੜਾ ਕਾਂਗਰਸ ਦੀ ਉਹਦੇ ਜਿੱਤਿਆ ਉਹਨਾਂ ਨੂੰ ਸ਼ਾਇਦ ਸਬਕ ਵੀ ਲੈਣਾ ਚਾਹੀਦਾ ਹੈ ਕਿ ਜਦੋਂ ਛੱਡ ਕੇ ਜਾਈਏ ਤਾਂ ਭਰਿਆ ਮੇਲਾ ਛੱਡ ਕੇ ਜਾਣਾ ਚਾਹੀਦਾ ਔਖੇ ਵੇਲੇ ਜਦੋਂ ਬੰਦਾ ਛੱਡ ਕੇ ਜਾਂਦਾ ਹੈ ਉਹਨੂੰ ਫਿਰ ਸਮਾਜ ਤੇ ਲੋਕ ਯਾਦ ਨਹੀਂ ਕਰਦੇ ਸੋ ਮੈਂ ਜੀ ਆਇਆਂ ਕਹਨਾ ਹੈ ਅਮਨ ਜੀ ਦਾ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਣ ਨਹੀਂ ਦਿੱਤੀ ਜਾਏਗੀ ਐ ਤੁਹਾਨੂੰ ਦਿਲ ਦੇ ਕਰੀਬ ਲਾ ਕੇ ਕਰੀਬ ਅਸੀਂ ਰੱਖਾਂਗੇ ਔਰ ਤੁਹਾਡਾ ਹਮੇਸ਼ਾ ਆਦਰ ਮਾਨ ਸਨਮਾਨ ਅਸੀਂ ਕਾਇਮ ਕਰਾਂਗੇ ਕਈ ਆਰੀ ਲੋਕ ਇਹ ਕਲ ਕਹਿ ਦਿੰਦੇ ਐ ਬੰਦਾ ਜੁਆਇਨ ਕਰ ਜਾਂਦਾ ਆ ਸੱਠਾ ਸਾਹਿਬ ਨੇ ਜੁਆਇਨ ਕੀਤਾ ਬਲਵਿੰਦਰ ਜੀ ਨੇ ਜੁਆਇਨ ਕੀਤਾ ਸਮਾਉਂਤੇ ਇਹਨਾਂ ਲੋਕਾਂ ਨੂੰ ਜ਼ਰੂਰ ਇਹ ਪਤਾ ਲੱਗੇਗਾ ਕਿ ਅਸੀਂ ਇਹਨਾਂ ਲੋਕਾਂ ਦੀ ਕਿਸ ਪ੍ਰਕਾਰ ਕਦਰ ਕੀਮਤ ਪਾਵਾਂ ਸੋ ਇਹ ਤਾਂ ਸਾਰੀਆਂ ਇਹ ਗੱਲਾਂ ਅੱਜ ਜੁਆਇਨਿੰਗ ਦੀਆਂ ਸੀ ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੱਲ ਅਸੀਂ ਪੰਜਾਬ ਦੇ ਗਵਰਨਰ ਨੂੰ ਮਿਲੇ ਸਾਂ ਜਿਸ ਪ੍ਰਕਾਰ ਪੰਜਾਬ ਦੇ ਅੰਦਰ ਹਾਲਾਤ ਬਣੇ ਹੋਏ ਤੁਸੀਂ ਦੇਖਿਆ ਕਿ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਇਹਨਾਂ ਨੇ ਪਟਿਆਲਾ ਦੀ ਜਿਹੜੇ ਮੇਰਸ਼ਿਪ ਜਿੱਤੀ ਔਰ 40 ਵਿਅਕਤੀਆਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ ਇਹ ਹੈਗਾ ਇਨਕਲਾਬ ਇਹ ਹੈਗਾ ਭਗਤ ਸਿੰਘ ਦੀ ਸੋਚ ਤੇ ਪਹਿਰਾ ਇਹ ਹੈਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਪਰੰਪਰਾਵਾਂ ਪੂਰੀਆਂ ਕਰਨ ਉਜਾਫਰ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਬੰਦੇ ਲੈ ਜਾਣੇ ਕੋਈ ਭਾਜਪਾ ਦਾ ਲੈ ਜਾਣਾ ਇਹ ਕੰਮ ਸ਼ੁਰੂ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਜੈਨ ਜਗਿੰਦਰ ਜੈਨ ਜਤਿੰਦਰ ਜੈਨ ਮੋਗਾ ਤੋਂ ਜੁਗਿੰਦਰ ਜੈਨ ਐਮ ਐਲ ਏ ਸਾਫ ਕਾਂਗਰਸ ਤੋਂ ਜਿੱਤਿਆ ਉਧਰ ਲੈ ਗਏ ਫਿਰ ਤਿੰਨ ਚਾਰ ਹੋਰ ਗਏ ਮਗਰ ਔਰ ਅੱਜ ਅਕਾਲੀ ਦਲ ਦੀ ਉਸ ਪਾਰਟੀ ਦਾ ਤੇ ਜੁਗਿੰਦਰ ਜੈਨ ਸਾਹਿਬ ਦਾ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਹਾਂ ਉਹ ਚਲੇ ਗਏ ਇਸ ਦੁਨੀਆ 'ਚ ਨਹੀਂ ਰਹੇ ਅੱਜ ਕੋਈ ਰਾਜਨੀਤੀ ਚ ਉਹਨਾਂ ਦਾ ਕੋਈ ਨਾਮ ਨਹੀਂ ਛਾਣਿਆ ਤੇ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਹਾਸ਼ੀਏ ਤੇ ਆ ਗਿਆ ਕਿਉਂਕਿ ਇਹੋ ਜੀ ਰਾਜਨੀਤੀ ਨੂੰ ਲੋਕ ਪਸੰਦ ਨਹੀਂ ਕਰਦੇ ਇਹ ਜਿਹੜੀ ਰਾਜਨੀਤੀ ਸੋ ਲੁਧਿਆਣੇ ਚ ਹੋਇਆ ਫਗਵਾੜਾ ਦੇ ਵਿੱਚ ਮੁਕੰਮਲ ਮੰਡੇਟ ਹੈ ਜਿਵੇਂ ਤੁਹਾਨੂੰ ਸੰਦੀਪ ਜੀ ਤੁਸੀਂ ਕਿਹਾ ਕਿ ਹਜੇ ਇੱਥੇ ਸੌਣੀ ਚੁਕਾਈ ਗਈ ਉਹਦਾ ਕਾਰਨ ਹੈ ਮੁੱਲਾਪੁਰ ਜਿਸ ਸੌ ਇਸ ਕਰਕੇ ਨਹੀਂ ਚੁਕਾਈ ਗਈ ਕਿ ਹਜੇ ਤੱਕ ਤੁਹਾਡੇ 8 ਦੇ 8 ਬੰਦੇ ਕਾਇਮ ਖੜੇ ਤੁਸੀਂ ਉਹਨਾਂ ਦੀ ਪਾਰਟੀ ਛੱਡ ਕੇ ਸਾਡੇ ਕੋਲੇ ਆਮਣ ਆਏ ਅਸਲ ਵਿੱਚ ਇਹਨਾਂ ਨੇ ਪਹਿਲਾਂ ਪਟਿਆਲਾ ਕਿਉਂ ਨਹੀਂ ਫਗਵਾੜੇ ਦੀ ਛੋਣ ਕਰਾਈ ਕਿਉਂ ਅਮਰਸਰ ਲੇਟ ਕੀਤਾ ਕਿਉਂਕਿ ਇਹਨਾਂ ਕੋਲੇ ਮੰਡੇਟ ਨਹੀਂ ਹੈ ਜਲੰਧਰ ਕਰਾਤਾ ਸੋਚ ਕੋਰ ਤੋਂ ਬਾਅਦ 8 ਤਾਰੀਖਾਂ ਦੇ ਵਿੱਚ ਚੋਣ ਕਰਾਉਣੀ ਹੈ ਮੌਕੇ ਤੇ ਚੋਣ ਕਰਾਉਣਾ ਪੈਂਦਾ ਇਹਨਾਂ ਕੋਲੇ ਹਜੇ ਹੈ ਨਹੀਂ ਹਜੇ ਤੁਹਾਡੇ ਸਾਡੇ ਕੌਂਸਲਰ ਸਭਨਾਂ ਤੇ ਹੋਰ ਸਿਕੰਜਾ ਕਸਣਾ ਹੈ ਕਿ ਕਿੱਦਾਂ ਇਹ ਪੱਟ ਲਗੇ ਇਹਨਾਂ ਨੂੰ ਲੇਕਿਨ ਸੂਰਬੀਰ ਯੋਧੇ ਜਿਹੜੇ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਲੋਕ ਸਨ ਉਹ ਕਾਲੀ ਦੇ ਕਾਲੀ ਸਾਡੇ ਨਾਲ ਖੜੇ ਰਹੇ ਅੰਮ੍ਰਿਤਸਰ ਹੋਇਆ ਕਾਲੀ ਸਾਡੇ ਕੋਲੇ ਚਾਰ ਅਕਾਲੀ ਦਲ ਕੋਲੇ ਤੇ ਸੱਤ ਭਾਜਪੀ ਕੋਲੇ 52 90 ਦੇ ਹਾਊਸ ਚੋਂ 52 ਤੋਂ ਇਹਨਾਂ ਨੇ ੱੱਕੇ ਨਾਲ ਹਲਕੇ ਸਾ ਉੱਥੇ ਦਾਲ ਜੋੜਤੇ 92 ਦੇ ਹਾਊਸ ਚੋਂ 52 ਜਿਹੜਾ ਮੰਡੇਟ ਇੱਕ ਤਰਫਾ ਚੋਣ ਆ ਵੀ ਨਹੀਂ ਹੋਇਆ ਇਹ ਮਤ ਸਮਝੋ ਕਿ ਬਾਬਾ ਸਾਹਿਬ ਉਮੀਦ ਕਰਦੀ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੁਹਾਨੂੰ ਅੰਮ੍ਰਿਤਸਰ ਦੇ ਲੋਕ ਮਾਫ ਕਰ ਦੇਣਗੇ ਕਿਉਂਕਿ ਮੰਡੇਟ ਕਾਂਗਰਸ ਨੂੰ ਮਿਲਿਆ ਹੈ ਮੰਡੇਟ ਕਾਂਗਰਸ ਨੂੰ ਮਿਲਿਆ ਤੁਸੀਂ ੱੱਕੇ ਨਾਲ ਆਦਾ ਉੱਥੇ ਮੇਰ ਨਿਯੁਕਤ ਕਰ ਦਿੱਤਾ ਏਵੇਂ ਮੰਡੇਟ ਫਗਵਾੜੇ ਚ ਸਾਨੂੰ ਮਿਲਿਆ ਤੁਸੀਂ ਚੋਣਾਂ ਦੀ ਪ੍ਰਕਿਰਿਆ ਕੈਨਸਲ ਕਰਕੇ ਵੀ ਮਗਰਲੇ ਗੇਟ ਥੱਲੇ ਉਹਦੀ ਕਮਿਸ਼ਨਰ ਨੰਗ ਗਿਆ ਤੇ ਡੇਟ ਅੱਗੇ ਪਾ ਦਿੱਤੀ ਗਈ ਹਾਲਾਂਕਿ ਹਾਈ ਕੋਰਟ ਨੇ ਕਿਹਾ ਸੀ ਚੋਣ ਖਰਾਓ ਤੇ 5-6 ਕੌਂਸਲਰਾਂ ਤੇ ਮੁਕੱਦਮੇ ਦਰਜ ਕਰਨ ਤੋਂ ਬਾਅਦ ਸਾਡੇ ਬੰਦੇ ਫੇਰ ਖੜੇ ਰਹੇ ਦੋ ਬੰਦੇ ਉਹਨਾਂ ਚੋਂ ਛੱਡ ਕੇ ਚਲੇ ਗਏ ਜਿਨ੍ਹਾਂ ਨੂੰ ਕੋਈ ਲਾਭ ਚ ਤਾਂ ਹੋਵੇ ਸੋ ਮੇਰੇ ਕਹਿਣ ਦਾ ਮਤਲਬ ਐਡਾ ਤੁਸੀਂ ਇਹ ਜਿਹੜੀ ਹੌਸਟ ਟ੍ਰੇਡਿੰਗ ਕਰਦੇ ਹੋ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ ਤੁਸੀਂ ਦਿੱਲੀ ਵਿੱਚ ਭਾਜਪਾ ਤੇ ਇਲਜ਼ਾਮ ਲਾਉਂਦੇ ਹੋ ਉਸੀ ਲਾਟਸ ਆਪਰੇਸ਼ਨ ਲਾਟਸ ਦੀ ਗੱਲ ਕਰਦੇ ਹੋ ਵਿਦਾਨ ਸਭਾ ਚ ਲੇਕਿਨ ਬੰਦੇ ਤੁਸੀਂ ਰੋਜ਼ਾਨਾ ਨਿਰੰਤਰ ਇਸ ਤਰ੍ਹਾਂ ਕੰਮ ਕਰਦੇ ਹੋ ਤੁਹਾਨੂੰ ਵੀ ਲੋਗਾਂ ਨੇ ਮaaf ਨਹੀਂ ਕਰਨਾ ਮੈਂਡੇਟ ਮੁੱਲਾਪੁਰ ਕਾਂਗਰਸ ਪਾਰਟੀ ਨੂੰ ਮਿਲੇ ਇਹ ਮੁੱਲਾਪੁਰ ਦੀ ਜਿਹੜੀ ਕਮੇਟੀ ਹੈ ਉਹਦੀ ਦੇਖਰੇਖ ਕਾਂਗਰਸ ਪਾਰਟੀ ਕਰੇ ਤੇ ਪ੍ਰਧਾਨ ਕਾਂਗਰਸ ਆਵੇ ਜੇ ਤੱਕੇਸ਼ਈ ਕਰਨ ਦੀ ਕੋਸ਼ਿਸ਼ ਕਰੋਗੇ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ ਤੇ ਲੜਾਈ ਵੀ ਲੜਾਂ ਔਰ ਜਨਤਾ ਵੀ ਬਰਦਾਸ਼ਤ ਨਹੀਂ ਕਰੇਗੀ ਸੋ ਇਹ ਹਾਲਾਤ ਹੈ ਅੱਜ ਪੰਜਾਬ ਦੇ ਬਾਬਾ ਸਾਹਿਬ ਅੰਬੇਦਕਰ ਦੀ ਜੋ ਬੁੱਤ ਨਾਲ ਹੋਇਆ અપਮਾਨ ਹੋਇਆ ਉਹ ਸਾਰੀ ਦੁਨੀਆ ਨੇ ਦੇਖੀ 26 ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਤੋਂ ਸੰਵਿਧਾਨ ਨੂੰ ਸਾੜਨ ਦੀ ਗੱਲ ਕੀਤੀ ਗਈ ਪੈਟਰੋਲ ਪਾਇਆ ਤੇ ਕਹਾਣੀ ਦੱਸ ਦਿੱਤੀ ਕਿ ਮੋਗੇ ਤੋਂ ਇੱਕ ਬੰਦਾ ਆਇਆ ਜਿਹੜਾ ਕਿ ਦਲਿਤ ਭਾਈ ਚਾਰੀ ਨਾਲ ਸੰਬੰਧ ਸੀ ਥੋੜੀਆਂ ਲੈ ਕੇ ਬਾਬਾ ਸਾਹਿਬ ਹੁਣ ਕੀ ਪਤਾ ਉਹ ਦਲਿਤ ਭਾਈਚਾਰੇ ਨਾਲ ਸੰਬੰਧ ਸੀ ਜਾਂ ਨਹੀਂ ਸੀ ਇਹਦਾ ਪੁਲਿਸ ਕਹਿ ਰਹੀ ਹੈ ਨਾ ਕਿਵੇਂ ਲਾਟਸ ਆਪਰੇਸ਼ਨ ਸੀ ਅਬ ਏਵੇਂ ਹੀ ਹੋਣੇ ਕਹਿ ਦਿੰਦੇ ਜੇ ਕਿਤੇ ਹੈਂਡ ਗ੍ਰੇਨੇਡ ਸੱਟਿਆ ਜਾਂਦਾ ਉਹਨੂੰ ਕਹਿ ਦਿੰਦੇ ਛੁਰਲੀ ਡਿੱਗੀ ਸੀ ਜੇ ਕਿਤੇ ਬੱਬ ਫੜ ਜਾਂਦਾ ਕਹਿੰਦੇ ਟਾਇਰ ਪਟ ਗਿਆ ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸੋ ਪੁਲਿਸ ਮਸ਼ਰੂਪ ਸੀ ਸਾਡੇ ਕਾਉਂਸਲਰ ਚੱਕਨ ਚ ਤੇ ਬਾਬਾ ਸਾਹਿਬ ਅੰਬੇਦਕਰ ਦੀ ਉਸ ਬੁੱਤ ਤੇ ਇਹ ਹਮਲਾ ਤੇ ਇਹ અપਮਾਨਜਨ ਗੱਲ ਹੋ ਗਈ। ਕੌੜੀ ਕੌਣ ਲਿਆਇਆ ਕਿੱਥੇ ਲੱਗੀ? ਇਹਦੀ ਕੋਈ ਗੱਲ ਨਹੀਂ। ਜਿਵੇਂ ਲਾਰੈਂਸ ਬਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ ਤੇ ਪਹਿਲਾਂ ਕਹਿੰਦਾ ਕਿ ਲਾਰੈਂਸ ਬਸ਼ਨੋਈ ਦੀ ਤਾਂ ਇੰਟਰਵਿਊ ਪੰਜਾਬ ਦੀ ਨਹੀਂ ਹੈ। ਹੁਲੀਆ ਉਰਾ ਸੀ ਉਹ ਫਿਰ ਹੁਲੀਏ ਨਾਲ ਆ ਗਈ। ਹੁਣੇ ਸਿੱਧ ਹੋ ਗਿਆ ਕਿ ਲਾਰੈਂਸ ਬਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ। ਸੋ ਇਹ ਪੰਜਾਬ ਦੀ ਜਨਤਾ ਨੂੰ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹ ਸਾਰੇ ਲੋਕ ਬੇਫਕੂ ਬਣਾ ਰਹੇ ਔਰ ਜਨਤਾ ਬੇਫਕੂ ਪੜੇਗੀ ਨਹੀਂ ਜਨਤਾ ਬੜੀ ਸਿਆਣੀ ਹੈ ਇਸੇ ਕਰਕੇ 13 ਵਿੱਚੋਂ 7 ਸੀਟਾਂ ਦਾ ਮੰਡੇਟ ਪਾਰਲੀਮੈਂਟ ਦੇ ਵਿੱਚ ਸਾਨੂੰ ਮਿਲਿਆ ਔਰ 3 ਸੀਟਾਂ ਦਾ ਉਹਨਾਂ ਨੂੰ ਔਰ ਮੇਅਰ ਬਣਾਉਣ ਦੇ ਨਾਲ ਸਰਕਾਰਾਂ ਨਹੀਂ ਰਹਿਣੀਆਂ ਮੇਅਰ ਤਾਂ ਪੰਜੇ ਸਾਡੇ ਸੀਗੇ ਪਰ 92 ਸੀਟਾਂ ਆਮ ਆਦਮੀ ਪਾਰਟੀ ਲਈ ਕਿਉਂਕਿ ਜਿਹੜੇ ਲੋਕ ਹੈ ਉਹ ਤੁਹਾਡਾ ਕਰਤਾਰ ਪਛਾਣ ਗਏ ਆ ਤੁਸੀਂ ਕਿਹਾ ਸੀ ਬਦਲਾਵ ਦੀ ਰਾਜਨੀਤੀ ਇਹ ਉਹ ਵਰਕਰ ਨੇ ਅਮਨਜੀਤ ਹਰੀ ਜਿਨ੍ਹਾਂ ਨੇ ਪਾਰਟੀ ਨੂੰ ਮਾੜੇ ਸਮੇਂ ਨਾਲ ਖੜ ਕੇ ਇੱਥੋਂ ਤੱਕ ਲਿਆਂਦਾ ਔਰ ਮੁੱਖ ਮੰਤਰੀ ਔਰ ਸਰਕਾਰ ਉਹ ਛੱਡ ਕੇ ਬੰਦਾ ਆਵੇ ਉਹ ਦਿਲ ਤੇ ਪੱਥਰ ਰੱਖਿਆ ਸੋ ਕਹਿਣ ਦਾ ਮਤਲਬ ਹੈ ਅੱਜ ਪੰਜਾਬ ਦਾ ਮਾੜਾ ਹਾਲ ਹੈ ਬਦਹਾਲ ਹੈ ਪੰਜਾਬ ਚ ਕਿਸੇ ਪ੍ਰਕਾਰ ਦੀ ਕੋਈ ਕਿਸੇ ਵਿਅਕਤੀ ਦੀ ਸਿਕਿਉਰਿਟੀ ਨਹੀਂ ਹੈ ਇਹ ਮਸ਼ਰੂਫ ਨੇ ਪੰਜਾਬ ਦੀ ਪੁਲਿਸ ਕੀ ਸਾਰੇ ਐਮਸੀਆਂ ਨੂੰ ਕੋਈ ਧਮਕੀ ਦੇ ਰਿਹਾ ਹੈ ਕੋਈ ਸਰਪੰਚਾਂ ਨੂੰ ਦੇ ਰਿਹਾ ਹੈ ਕੋਈ ਸਰਪੰਚਾਂ ਨੂੰ ਭੁਜਾ ਕੇ ਰੱਖ ਰਿਹਾ ਹੈ ਜਿੱਥੇ ਸਾਡੇ ਜਿੱਤ ਕੇ ਸਾਰਾ ਕੰਮ ਤੇ ਪੰਜਾਬ ਦੀ ਪੁਲਿਸ ਤੇ ਅਫਸਰ ਸਹਿਬਾਨ ਵੀਡੀਓ ਤਹਿਸੀਲਦਾਰ ਇਸ ਕੰਮ ਤੇ ਲੱਗੇ ਹੋਏ ਆ ਕਈਆਂ ਦੇ ਜੇ ਦਵਾਈਆਂ ਦੀ ਦੁਕਾਨ ਆ ਉੱਥੇ ਡਰੱਗ ਇਨਸਪੈਕਟਰ ਭੇਜ ਦਿੰਦੇ ਆ ਕੋਈ ਦੁੱਧ ਦਾ ਕੰਮ ਕਰਦਾ ਤਾਂ ਉੱਥੇ ਹੈਲਥ ਡਿਪਾਰਟਮੈਂਟ ਵਾਲੇ ਭੇਜਦੇ ਇਹ ਕੰਮ ਚੱਲ ਰਿਹਾ ਤੇ ਜੇ ਕਿਸੇ ਦੀ ਕੋਈ ਦੁੱਧ ਦੀ ਗੱਡੀ ਲੱਗੀ ਆ ਤਾਂ ਉਹ ਕਹਿਣਗੇ ਤੇਰਾ ਕਾਰੋਬਾਰ ਤੇਰੀ ਗੱਡੀ ਹਟਾ ਦੇਣੇ ਸੋ ਇਹ ਕਿੱਟਾ ਚੱਲ ਰਿਹਾ ਹੈ ਔਰ ਏਰੇ ਨਾਲ ਕੋਈ ਫਾਇਦਾ ਨਹੀਂ ਹੋਣਾ ਸੋ ਇਹ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਹੋ ਗਈਆਂ ਅੱਜ ਮੇਰਾ ਦਿਲ ਤਾਂ ਨਹੀਂ ਸੀ ਲੇਕਿਨ ਮੈਂ ਦੁਬਾਰਾ ਫੇਰ ਸਾਡੇ ਭਰਾ ਅਮੰਡਾ ਧੰਨਵਾਦ ਕਰਦਾ ਕਿ ਉਹ ਸਾਡੇ ਨਾਲ ਉਹਨਾਂ ਨੇ ਆਏ ਹੈ ਔਰ ਸਾਡਾ ਸਾਥ ਦਿੱਤਾ ਹੈ ਪਾਰਟੀ ਦੇ ਉਹਨਾਂ ਨੇ ਹੱਥ ਫੜਿਆ ਤੇ ਨਾਲ ਹੀ ਨਾਲ ਮੈਂ ਵਧਾਈ ਦੇਣੀ ਚਾਹਣਾ ਹੈ ਮੁੱਲਾਪੁਰ ਦੇ ਲੋਕਾਂ ਨੂੰ ਸ਼ਹਿਰ ਨਿਵਾਸੀਆਂ ਨੂੰ ਔਰ ਖਾਸ ਕਰਕੇ ਇਸ ਆ ਜਿਹੜੇ ਨੌਕ ਅੱਠ ਕੌਂਸਲਰ ਆ ਉਹਨਾਂ ਨੂੰ ਤੇ ਸਭ ਤੋਂ ਵੱਡੀ ਵਧਾਈ ਮੈਂ ਦੇਣਾ ਚਾਹੁੰਦਾ ਮੇਰੇ ਭਰਾ ਨੂੰ ਆ ਸੰਦੀਪ ਸਿੰਘ ਸੰਧੂ ਸਾਹਿਬ ਨੂੰ ਜੀ ਜਿਨੇ 32000 ਵੋਟ ਪਰਲਮੈਂਟ ਦੇਲੇ ਵਧਾਈ ਸਾਡੀ ਤੇ ਅੱਜ ਕਾਰਪੋਰੇਸ਼ਨ ਉੱਥੇ ਮਿਊਨਿਸਪਲ ਕਮੇਟੀ ਬਣਾ ਕੇ ਸਿੱਧ ਕਰਤਾ ਬਾਬਾ ਕਿਰਪਾ ਕਰੇ ਉੱਚੇ ਬੋਲਣਾ ਬੋਲੀਏ ਕਰਤਾਰੋ ਦਰਿਏ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਰੱਬ ਝੋਲੀਆਂ ਤੁਹਾਡੀਆਂ ਜ਼ਰੂਰ ਉਹਨਾਂ ਲੋਕਾਂ ਦੀਆਂ ਪਰਦਾ ਜਿਹੜੇ ਲੋਕਾਂ ਦੀ ਸੇਵਾ ਕਰਦੇ। ਕਿ ਕਿਹ ਅਸੀਂ ਇਹ ਨਾਲ ਜਿਹੜੇ ਹਰ ਜਗ੍ਹਾ ਤੇ ਮੇਅਰ ਬਣਾਇਆ ਜਾ ਰਿਹਾ ਹੈਗਾ ਕਾਂਗਰਸ ਇਸ ਤੀਜੂ ਕਿਵੇਂ ਲੜ ਰਹੀ ਹੈ। ਉਹ ਤੁਸੀਂ ਦੇਖਿਆ ਹੋਣਾ ਅਸੀਂ ਉੱਥੇ ਲੜੇ ਪਹਿਲਾਂ ਵੜਨ ਨਹੀਂ ਦੇ ਰਹੇ ਸੀ ਅੰਮ੍ਰਿਤ ਸਰ। ਫਿਰ ਅਸੀਂ ਬਾਹਰ ਧਰਨਾ ਲਾਇਆ ਰਾਤ ਦੇ 11 ਵਜੇ ਤੱਕ ਧਰਨੇ ਤੇ ਬੈਠੇ ਫਿਰ ਅਸੀਂ ਅਗਲੇ ਦਿਨ ਪਡਾਰੀ ਪੁਲ ਜਾਮ ਕੀਤਾ। ਕੱਲ ਅਸੀਂ ਗਵਰਨਰ ਨੂੰ ਮਿਲੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਉਹ ਸਾਡੇ ਕੋਲੇ ਬੈਸਟ ਉਪਰਾਲੇ ਹੈਗੇ ਐ ਰੈਮਡੀਜ਼ ਹੈਗੀਆਂ ਉਹ ਅਸੀਂ ਇਸਤੇਮਾਲ ਕਰ ਰਹੇ ਹਾਂ ਜੇ ਤੁਸੀਂ ਆਪਣੇ ਕੌਨਸਟੈਂਸ ਨੂੰ ਕਿਵੇਂ ਰਿਟੇਨ ਕਰਦੇ ਹੋ ਇਸ ਤਰੀਕੇ ਨਾਲ ਹਾਂਜੀ ਇਸ ਤਰੀਕੇ ਨਾਲ ਤੁਹਾਡੇ ਕਾਉਂਸਲਰਸ ਆ ਇੱਕ ਵਾਰ ਦੇਖੋ ਵੇਖੋ ਰਿਟੇਨ ਕਰਨ ਦਾ ਕੋਈ ਸਾਡੇ ਕੋਲੇ ਦਵਾਈ ਤਾਂ ਹੈ ਨਹੀਂ ਕਿ ਉਹਨੂੰ ਖਵਾ ਦਈਏ ਸਾਡੇ ਕੋਲੇ ਹੌਸਲਾ ਹੈ ਜੇ ਕਿਸੇ ਦੇ ਕੋਈ ਮਗਰ ਜਾਂਦਾ ਹੈ ਲੜਦਾ ਹੈ ਅਸੀਂ ਉਹਦੇ ਨਾਲ ਖੜਦੇ ਹਾਂ ਕਈ ਥਾਂ ਇੱਕ ਬੰਦਾ ਡਰ ਜਾਂਦਾ ਹੈ ਪਰਵਾਹ ਡਰ ਜਾਂਦਾ ਹੈ ਉਹਨੂੰ ਧਮਕਾ ਲਿਆ ਜਾਂਦਾ ਹੈ ਲੇਕਿਨ ਜਿਹੜੇ ਧੜੱਲੇ ਰਾਰ ਲੋਕ ਹੁੰਦੇ ਆ ਮਰਦ ਹੁੰਦੇ ਆ ਜਿਹੜੇ ਝਿਜ ਕੇ ਵੀ ਨਹੀਂ ਕਿਉਂਕਿ ਉਹਨਾਂ ਲੋਕਾਂ ਦੀਆਂ ਕੀਮਤਾਂ ਪਈਆਂ ਉਹ ਫਿਰ ਖੜੇ ਰਹਿੰਦੇ ਆ ਅੱਜ ਦੀ ਡੇਟ ਦੇ ਵਿੱਚ ਸਾਡੇ ਜਿਹੜੇ ਲੁਧਿਆਣੇ ਚੋਂ ਗਏ ਦੋ ਤਿੰਨਾਂ ਤੋਂ ਬਿਨਾ ਦੂਸਰੇ ਖੜੇ ਹੀ ਆ ਤੇ ਸੇਮ ਸਾਡੇ ਇੱਥੇ ਸਾਰੇ ਲੋਕ ਕਿੰਨਾ ਦੀ ਬਾਸ ਕੌਣ ਬੈਠਾ ਕਿਉਂ ਬੈਠਾ ਕੀ ਨਹੀਂ ਬਸ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ ਤੇ ਮੈਂ ਮੈਂ ਇੱਕ ਕਰਦੇ ਇਕਨੇ ਤੇ ਬਾਹਰ ਕਹਿੰਦੇ ਮੇਰੀ ਇਹ ਬੇਨਤੀ ਹੈ ਕਿ ਰਮਨਿਤ ਸਿੰਘ ਬਿੱਟੂ ਮੈਂ ਤੁਹਾਨੂੰ ਕਈ ਵਾਰ ਹੀ ਕਿਹਾ ਕਿ ਬਿੱਟੂ ਸਾਹਿਬ ਦਾ ਕੋਈ ਜਿਹੜਾ ਇਹੋ ਜਿਹਾ ਬਿਆਨ ਹੁੰਦਾ ਹੈ ਉਹਨੂੰ ਕੋਈ ਬਹੁਤਾ ਸੀਰੀਅਸ ਨਾ ਲਿਆ ਕਰੋ ਉਹ ਕਈ ਵਾਰੀ ਲਖਨਊ ਜਾਂਦੇ ਜਾਂਦੇ ਮੁੰਬਈ ਕਿਦੋਂ ਜਾਵੜੇ ਨੂੰ ਉਹਨਾਂ ਦਾ ਕੋਈ ਪਤਾ ਤੇ ਮੁੰਬਈ ਜਾਂਦੇ ਜਾਂਦੇ ਉਹ ਜੰਮੂ ਕਸ਼ਮੀਰ ਕਿਦੋਂ ਪਹੁੰਚ ਜਾਣ ਉਹਦਾ ਦਾ ਕੋਈ ਪਤਾ ਨਹੀਂ ਨਾ ਤਾਂ ਭਰਾਵਾ ਅਸੀਂ ਕਿਸੇ ਦੀ ਬੱਸ 'ਚ ਬੈਠੇ ਜੇ ਅੰਮ੍ਰਿਤਸਰੋਂ ਬੱਸ ਸਾਡੀ ਸੀ ਤ ਉਹਨੂੰ ਦੱਸਦੇ ਆਂ ਅਸੀਂ ਲੈ ਕੇ ਆਏ ਅੰਮ੍ਰਿਤਸਰ ਦੇ মিডিਆ ਨੇ ਤਾਂ ਇਹ ਗੱਲ ਕਹੀ ਨਹੀਂ ਤੇ ਨਾ ਹੀ ਉੱਥੇ ਕਿਸੇ ਨੇ ਵੇਖੀ ਵੀ ਅਸੀਂ ਉਹਨਾਂ ਦੀ ਬਸ ਚਾਹੀਏ ਬਿੱਟੂ ਜੀ ਨੇ ਆਪਦਾ ਕੰਮ ਚਲਾਤਾ ਸੋ ਮੇਰੀ ਇਹ ਬੇਨਤੀ ਹੈ ਸੋ ਬਿੱਟੂ ਜੀ ਨੇ ਤਾਂ ਇਹ ਵੀ ਕਹਿਤਾ ਕਿ ਅਗਲਾ ਮੁੱਖ ਮੰਤਰੀ ਬੀਜੇਪੀ ਦਾ ਮੈਂ ਹੋਵਾਂਗਾ ਬੀਜੇਪੀ ਦਾ ਐਮਐਲਏ ਤਾਂ ਇੱਕ ਹੈ ਸੋ ਬਿੱਟੂ ਜੀ ਦੇ ਬਾਰੇ ਮੇਰੇ ਹੱਥ ਜੋੜੇ ਕੋਈ ਹੋਰ ਗੱਲ ਹੈ ਤਾਂ ਕੋਈ ਪੁੱਛਣਾ ਤਾਂ ਸੋ ਕਾਂਗਰਸ ਸਟੈਂਡ ਹੇਂ ਇੰਡੀਆ ਲਾਈਫ ਸਿਮਰਜੀਤ ਸਿੰਘ ਬੈਦਰੀਪੁਰ ਨੂੰ ਜਨਾਚੂ ਵਾਲੇ ਜਿਹੜੇ ਬਿਆਨ ਦਿੱਤੇ ਸੀ ਕਹਿੰਦੇ ਕਿ ਮੈਨੂੰ ਕਾਂਗਰਸ ਇਹ 300 ਰੁਪਿਆ ਗਿਆ ਮੇਰੇ ਕਾਫੀ ਬਿਆਨ ਦੇ ਉਹਨਾਂ ਨੂੰ ਦਿੱਤੇ ਕਹਿੰਦੇ ਸੋ ਮੇਰਾ ਖਿਆਲ ਜਿਹੜੀਆਂ ਇਹੋ ਜਿਹੀਆਂ ਗੱਲਾਂ ਇਹ ਸਾਡੀ ਪਾਰਟੀ ਦੇ ਇੰਟਰਨਲ ਮਸਲੇ ਐ ਮੈਂ ਉਹ ਤੁਹਾਨੂੰ ਇਸੇ ਪ੍ਰੈਸ ਤੇ ਇੱਥੇ ਕਿਸੇ ਪ੍ਰਕਾਰ ਦੀ ਔਟਬਾਜੀ ਦਾ ਪ੍ਰੈਸ ਦੀ ਵੀ ਇਹ ਮਾੜੀ-ਮੁੱਟੀ ਤੁਸੀਂ ਕਹਿੰਦੇ ਮੇਰਾ ਮਾਈਕ ਇੱਥੇ ਹੋਵੇ ਦੂਜੇ ਦਾ ਇੰਦਰ ਹੋਵੇ ਸੋ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਯਾਰ ਨਾ ਨਾ ਪਰਿਵਾਰ ਦੇ ਵਿੱਚ ਮਾੜਾ-ਮੋਟਾ ਇਹ ਕੰਮ ਜਿਹੜਾ ਚੱਲਦਾ ਰਹਿੰਦਾ ਪਰ ਇਹ ਇੰਟਰਨਲ ਪਾਰਟੀ ਦੇ ਮਸਲੇ ਉਹ ਅਸੀਂ ਇੰਟਰਨਲ ਫੋਰਮ ਤੇ ਹੀ ਹੋਰ ਕੰਮ ਕਰਦੇ ਹਾਂ ਕਾਂਗਰਸ ਤੋਂ ਕੀ ਸਟੇਟ ਦੇ ਅੱਗੇ ਲਾਈਨ ਸਟੇਟ ਦੇ ਵਿੱਚ ਵੀ ਹੁਣ ਤੁਹਾਡੇ ਪਰਸਨਲ ਸਾਡਾ ਆਈ ਡੂ ਦਿਸ ਆਈ ਡੋਨਟ ਹੈਵ ਅ ਮੈਂਡੇਟ ਟੂ ਟੈਲ ਯੂ ਥੈਟ ਵਾਟ ਇਜ਼ आवर ਸਟੈਂਡ ਔਨ ਇੰਡੀਆ ਅਲਾਈਅੰਸ ਮੇਰੇ ਕੋਲ ਇਹ ਮੈਂਡੇਟ ਹੈਗਾ ਪੰਜਾਬ ਦਾ ਬਤੌਰ ਕਾਂਗਰਸ ਪ੍ਰਧਾਨ ਔਰ ਦਿੱਲੀ ਦੇ ਅੰਦਰ ਵੀ ਅਸੀਂ ਸਿੱਧਾ ਸਿੱਧਾ ਲੜ ਰਹੇ ਹਾਂ ਤੇ ਇੱਥੇ ਵੀ ਅਸੀਂ ਸਿੱਧਾ ਸਿੱਧਾ ਲੜਾਈ ਲੜ ਰਹੇ ਹਾਂ ਹੁਣ ਕੱਲ ਰਾਹੁਲ ਗਾਂਧੀ ਜੀ ਦੀਆਂ ਟਿੱਪਣੀਆਂ ਉਹਨਾਂ ਦੀ ਗੱਲਬਾਤ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਸਟੈਂਡ ਹੈਗਾ ਸੋ ਜਿਹੜੀ ਚੀਜ਼ ਦਾ ਮੇਰੇ ਕੋਲ ਮੰਡੇਟ ਨਹੀਂ ਆ ਪੂਰੇ ਤੇ ਮੈਂ ਐਵੇਂ ਟਿੱਪਾ ਟਿੱਪ ਨਹੀਂ ਕਰਾਂ ਪਰ ਹਾਂ ਇੱਕ ਉਹਦਾ ਮੰਡੇਟ ਮੇਰੇ ਕੋਲ ਹੈਗਾ ਕਿ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਨਾ ਕੋਈ ਸਮਝੌਤਾ ਹੈ ਨਾ ਕਦੇ ਹੋਏਗਾ ਤੇ ਨਾ ਕਦੇ ਅਸੀਂ ਕਿਸੇ ਪ੍ਰਕਾਰ ਦਾ ਇਹਨਾਂ ਦੇ ਨਾਲ ਭਾਵੇਂ ਕੁਝ ਹੋ ਜੇ ਰਾਜਨੀਤੀ ਛੱਡਣੀ ਪਏ ਲੇਕਿਨ ਸਾਡਾ ਕੋਈ ਸੋਚ ਸਭ ਲੋਕਾਂ ਦੇ ਪ੍ਰੋਜੈਕਟਿੰਗ ਲੱਗ ਰਹੇ ਭਾਈ ਇਹ ਗੱਲ ਲੋਕਾਂ ਨੂੰ ਦੱਸਣੀ ਨੇ ਸਰ ਇਹ ਵੀ ਮੈਂ ਰਹਿ ਕਿ ਦੋਨੋਂ ਸਾਡਾ ਰੱਖ ਲਓ ਰੱਖ ਦੋ ਥੱਲੇ ਰੱਖੋ ਅਗਰ ਤੁਸੀਂ ਪਿੱਛੇ ਇੱਕ ਦੋ ਵਾਰ ਥੱਲੇ ਰੱਖ ਦੋ ਨੋ ਨਾ ਸਰ ਜੇਕਰ ਨੂੰ ਲੈ ਕੇ ਵੀ ਸਰ ਸਰ ਬਟਾ ਚਾਨ ਸਰ ਚਾਨਾ ਹੋਣ ਤੋਂ ਲਈ ਕਿੱਥੇ ਕੀਤਾ ਜਿੰਨੇ ਤੁਹਾਨੂੰ ਲੱਗਿਆ ਹੀ ਨਹੀਂ ਕਰਨੀ ਪਰ ਦੂਸਰੇ ਪਾਸੇ ਪਿਆਰ ਪਾਜੀਆਂ ਇਹ ਕਿਤੇ ਨੁਕਸਾਨ ਕਰਨ ਲੱਗੀਆਂ ਹਾਂਜੀ ਨੁਕਸਾਨ ਕਰਨੀ ਹੈ ਕਿਹੜੀਆਂ ਬਿਆਨਬਾਜ਼ੀਆਂ ਕਿੰਨੀ ਚੋਣ ਹੈਗੀ ਹੈ ਵੈਸਟ ਹਲਕੇ ਦੀ ਜਿਹਨੇ ਜ਼ਿਕਰ ਕੀਤਾ ਜੀ ਸਤਨੂੰ ਬੇਨਤੀ ਕਰਾਂਗਾ ਕਿ ਕੋਈ ਵੀ ਗੱਲ ਕਰਨੀ ਹੋਵੇ ਚਾਹੇ ਕੋਈ ਵੱਡਾ ਲੀਡਰ ਹੈ ਚਾਹੇ ਕੋਈ ਛੋਟਾ ਲੀਡਰ ਹੈ ਚਾਹੇ ਕੋਈ ਪੁਰਾਣਾ ਲੀਡਰ ਹੈ ਚਾਹੇ ਕੋਈ ਨਵਾਂ ਲੀਡਰ ਹੈ ਹਰ ਇੱਕ ਨੂੰ ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਸਾਨੂੰ ਕੋਈ ਵੀ ਗੱਲ ਹੈ ਉਹ ਪਾਰਟੀ ਪਲੇਟਫਾਰਮ ਤੇ ਕਰਨੀ ਚਾਹੀਦੀ ਹੈ ਅੱਗੇ ਸਰ ਪ੍ਰੋਜੈਕਟਾਂ ਨੂੰ ਲੈ ਕੇ ਤੁਸੀਂ ਹਿੱਜੀ ਵਾਰ ਵੀ ਸਵਾਲ ਪੁੱਛ ਦਿੱਤੇਗੇ ਇੱਕ ਗਰੇ ਵੀ ਪਿਛਲੀ ਵਾਰ ਤੁਹਾਨੂੰ ਮਿਲਣੇ ਪਰ ਉਹ ਉਮੀ ਪੈ ਨਹੀਂ ਅਜੇ ਉਹਨਾਂ ਦਾ ਬਿਲਕੁਲ ਸਾਫ ਜਿਹੜੇ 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 ਸਮਾਰਟ ਸਿਟੀ ਦੇ ਪ੍ਰੋਜੈਕਟਾਂ ਦੇ ਆਸੇ-ਆਸੀ ਔਰ ਬੁੱਢਾ ਨਾਲੇ ਤੇ ਇੱਕ ਵੱਖਰੀ ਮੀਟਿੰਗ ਬੁਲਾਈ ਸੀ ਡੀਸੀ ਸਾਹਿਬ ਨੇ ਉਰੇ ਤੇ ਕਿਹਾ ਕਿ ਤੁਸੀਂ ਦੋ ਦਿਨ ਮੈਂ ਛੁੱਟੀ ਤੇ ਹੈ ਜੀ ਮੈਂ ਜਾਣਾ ਇਸ ਕਰਕੇ ਮੈਂ ਇਹਦੇ ਤੇ ਚਰਚਾ ਨਹੀਂ ਕਰ ਸਕਦਾ ਦੁਬਾਰੇ ਅਸੀਂ ਇਹਦੇ ਤੇ ਗੰਭੀਰਤਾ ਦੇ ਨਾਲ ਸਾਰੀਆਂ ਪ੍ਰੋਜੈਕਟਸ ਤੇ ਉੱਤੇ ਚਰਚਾ ਕਰਕੇ ਔਰ ਵੇਖਣ ਜਾਵਾਂਗੇ ਅਸੀਂ ਸਾਰੇ ਪ੍ਰੋਜੈਕਟ ਜਿਹੜੇ ਸਮਾਰਟ ਸਿਟੀ ਦੇ ਤਹਿਤ ਕੰਪਲੀਟ ਹੋਏ ਹੈ ਔਰ ਜਿਹੜੇ ਅੰਡਰ ਪ੍ਰੋਸੈਸ ਹੈ ਕਿ ਉਹ ਕੰਮ ਕਿਦਾਂ ਦੇ ਹੋਏ ਆ ਕਿਵੇਂ ਹੋਏ ਆ ਔਰ ਅਗਰ ਜਿੱਥੇ ਵੀ ਕੋਈ 1921 ਹੋਈ ਹੋਰ ਆ ਬਾਰੇ ਸਰਕਾਰ ਨੂੰ ਅਸੀਂ ਲਿਖ ਕੇ ਦਿਆਂਗੇ ਕਿ ਆ ਇੱਥੇ ਨੁਕਸਾਨ ਕੀਤਾ ਗਿਆ ਔਰ ਮੈਂ ਹਾਂ ਇਹ ਜ਼ਰੂਰ ਕਿਹਾ ਸੀਗਾ ਜੀ 스마트 ਸਿਟੀ ਦਾ ਅਜੰਡਾ ਕੁਝ ਹੋਰ ਸੀਗਾ ਦੇਸ਼ ਦੇ ਅੰਦਰ 스마트 ਸਿਟੀ ਦਾ ਅਜੰਡਾ 3 ਲੱਖ ਕਰੋੜ ਰੁਪਇਆ ਲਾ ਦਿੱਤਾ ਗਿਆ 스마트 ਸਿਟੀਆਂ ਤੇ ਦੇਸ਼ ਦੇ ਅੰਦਰ ਲੇਕਿਨ ਉਹ 스마트 ਸਿਟੀਆਂ ਜਿਹੜੀਆਂ ਬਣਾਉਣੀਆਂ ਸਨ ਉਹ ਸਾਨੂੰ 스마트 ਸਿਟੀਆਂ ਕਿਤੇ ਨਜ਼ਰ ਨਹੀਂ ਆਈਆਂ ਔਰ ਜਿਸ ਪ੍ਰਕਾਰ ਦੇ ਸਰਵੇ ਕੀਤੇ ਗਏ ਸੀਗੇ ਉਹਨਾਂ ਦੇ ਸਰਵੇਆਂ ਦੇ ਮੁਤਾਬਕ 스마트 ਸਿਟੀ ਤੇ ਕੰਮ ਨਹੀਂ ਕੀਤਾ ਗਿਆ ਤਿਉਂ ਦਾ ਤਿਉਂ ਇਹ এনवायरमेंट ਫ੍ਰੈਂਡਲੀ 스마트 ਸਿਟੀਜ਼ ਬਣਦੀਆਂ ਸਨ ਬਣਨੀਆਂ ਸੀ ਤੁਸੀਂ ਦੇਖ ਲਓ ਲੁਧਿਆਣੇ ਦਾ ਕਿੰਨਾ ਨੰਬਰ ਆਇਆ ਉਹ ਸਵੱਛਤਾ ਅਭਿਆਨ ਦੇ ਵਿੱਚ ਤੁਸੀਂ ਆਪ ਸਾਰਿਆਂ ਨੇ ਦੇਖਿਆ ਫਿਰ ਤੁਸੀਂ ਇਹਨੂੰ 스마트 ਸਿਟੀ ਘੋਸ਼ਿਤ ਕੀਤਾ ਸੀਗਾ ਜ਼ਿੰਮੇਦਾਰ ਕਿਹੜਾ ਕੋਣ ਹੈ ਬੀਜੇਪੀ ਗਵਰਨਮੈਂਟ ਹੂ ਇਜ਼ ਰਿਸਪਾਂਸਿਬਲ ਤੁਸੀਂ ਕਿਉਂਕਿ ਤੁਸੀਂ ਸਮਾਰਟ ਸਿਟੀ ਦਾ ਲੈ ਕੇ ਆਏ ਸੀ ਪ੍ਰੋਜੈਕਟ ਤੇ ਅੱਜ ਵੀ ਅਗਰ ਅਸੀਂ ਸਾਡਾ ਪਹਿਲੇ ਦਸਾਂ ਚ ਸਾਡਾ ਨਾਮ ਆ ਰਿਹਾ ਲੁਧਿਆਣੇ ਦਾ ਤੇ ਭਾਜਪਾ ਇਹਦੀ ਜ਼ਿੰਮੇਦਾਰ ਹੈ ਔਰ ਨਾਲ ਅਧਵੀ ਪਾ ਸਰ ਮੈਂ 2-4 ਵਾਰੀ ਪੀਜੀਆ ਦੀ ਆਲਰੇਡੀ ਗੱਲ ਕਰ ਚੁੱਕਿਆ ਹੈ ਫਿਰ ਉਹ ਕਹਿੰਦੇ ਕਿ ਦੇਸ਼ ਦੇ ਅੰਦਰ ਸਾਡੇ ਨਿਯਮ ਹੈ ਅਸੀਂ ਉਹ ਪੀਜੀਆ ਹੁਣ ਇਸ ਵਾਰੀ ਮੈਨੂੰ ਲੱਗਦਾ ਕਿ ਮੇਰਾ ਲੋਕ ਸਭਾ ਦੇ ਵਿੱਚ ਸਵਾਲ ਵੀ ਇਹਦੇ ਤੇ ਲੱਗੇਗਾ ਅਗਰ ਲੱਗ ਗਿਆ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹਰੀ ਲੜਾਈ ਕਿੱਦਾਂ ਲੜਦੇ ਆਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਲੀਡਰ ਸਹਿਬਾਨਾਂ ਨੂੰ ਲੈ ਕੇ ਮਿਸਟਰ ਨੱਡਾ ਨੂੰ ਪੀਜੀਆਈ ਦੀ ਡਿਮਾਂਡ ਦੇ ਬਾਰੇ ਮਿਲ ਰਹੇ ਆ ਕਿ ਸਾਨੂੰ ਪੀਜੀਆਈ ਜ਼ਰੂਰ ਚਾਹੀਦਾ ਪਰ ਪੀਜੀਆਈ ਜਾਂ ਐਮਜ਼ ਸਾਨੂੰ ਜ਼ਰੂਰ ਚਾਹੀਦਾ ਹੈ ਔਰ ਇਹ ਸਮੇਂ ਲੜਾਈ ਲੜ ਸਕਦੇ ਆਂ ਔਰ ਸਰਕਾਰ ਅਗਰ ਨਹੀਂ ਦੇਗੀ ਕਿਉਂਕਿ ਹਜੇ ਤੱਕ 11 ਸਾਲਾਂ ਦੇ ਵਿੱਚ ਲੁਧਿਆਣੇ ਨੂੰ ਕੀ ਪੰਜਾਬ ਨੂੰ ਕਿਸੇ ਪ੍ਰਕਾਰ ਦਾ ਕੋਈ ਵੱਡਾ ਪ੍ਰੋਜੈਕਟ ਨਹੀਂ ਮਿਲਿਆ ਹਾਲਕਿ ਲੁਧਿਆਣੇ ਦੇ ਆਦਰਨੀਆ ਕੇਂਦਰੀ ਮੰਤਰੀ ਹੁਣ ਰੇਲਵੇ ਮੰਤਰੀ ਹੋ ਗਏ ਸੋ ਪੁਰਾਣਾ ਜਿਹੜਾ ਸਾਡਾ ਚੱਲ ਰਿਹਾ ਸਟੇਸ਼ਨ ਦਾ ਕੰਮ ਹੈ ਉਹਨੂੰ ਹੀ ਦੇਖ ਰੇ ਕਰ ਰਹੇ ਆਲਰੇਡੀ ਹੋਰ ਟੈਂਡਰ ਤਾਂ ਪਹਿਲਾਂ ਦਾ ਹੋਇਆ ਵਿਆ ਸੋ ਰੇਲ ਮਨਿਸਟਰ ਹੁੰਨਿਆ ਕਿੰਨੀਆਂ ਗੱਡੀਆਂ ਨਵੀਆਂ ਆਣੀਆਂ ਕਿੰਨੇ ਬ੍ਰਿਜਸ ਬਣੇ ਕੀ ਗੱਲ ਬਣੀ ਅੰਡਰ ਬ੍ਰਿਜ ਬਣੇ ਇਹ ਪਤਾ ਆਉਣ ਵਾਲਾ ਸਮਾਂ ਦੱਸੇ ਕਿ ਕੋਈ ਬਜਟ ਦੇ ਵਿੱਚ ਬਜਟ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਪ੍ਰੋਵੀਜ਼ਨ ਨਹੀਂ ਸੀ ਇਹ ਸਕੂਲ ਨੂੰ ਲੈ ਕੇ ਬਿੱਟੂ ਨੇ ਸਵਾਲ ਚੁੱਕੇ ਕਹਿੰਦੇ ਕਾਂਗਰਸ ਪਾਰਟੀ ਵੱਲੇ ਜਦੋਂ ਅਸੀਂ ਸੀਗੇ ਤਾਂ ਸਕੂਲ ਦੀ ਬਿਲਡਿੰਗ ਬਣਾਈ ਸੀ ਹੱਲੇ ਤੱਕ ਜਿਹੜੀ ਹੈ ਉੱਥੇ ਕੋਈ ਟੀਚਰ ਨਹੀਂ ਹੱਸਤਾ ਹਾਂ ਫਿਰ ਨਗਰ ਦੀ ਜਗ੍ਹਾ ਮੈਂ ਖੁਦ ਜਾ ਕੇ ਮੁਖਵੰਤੀ ਕੈਪਟਨ ਨਾਲ ਲੜ ਕੇ ਉਹ ਜਗ੍ਹਾ ਜਾ ਕੇ ਉਹਨੂੰ ਲੈ ਕੇ ਆਇਆ ਸੀ ਇੱਕ 50 ਮੁੱਲ ਦੀ ਜਗ੍ਹਾ ਇੱਕ ਕਰਪੇਟ ਜਾ ਕੇ ਲੈ ਕੇ ਆਇਆ 12 ਪੈਸਾ ਅਸੀਂ ਮੈਂ ਆਪਣੇ ਜਿਹੜਾ ਮੇਰਾ ਫੰਡ ਸੀ ਉਹਦੇ ਵਿੱਚੋਂ ਲਗਾਇਆ ਗਿਆ ਐਜੂਕੇਸ਼ਨ ਬੋਰਡ ਵੱਲੋਂ ਲਗਾਇਆ ਗਿਆ ਉਸ ਤੋਂ ਲਾਲਾ ਪੂਜੂ ਮੂਵਮੈਂਟ ਨੇ ਲਗਾਇਆ ਤਾਂ ਜਾ ਕੇ ਸਕੂਲ ਪਰੇ ਨੂੰ ਘੱਟੋ ਘੱਪ 22 ਸਾਲ ਦਾ ਆਪਣਾ 2-3 ਸਾਲ ਹੋ ਗਏ ਸਕੂਲ ਨੂੰ ਬਣਿਆ ਹੋਏ ਤੇ ਸਕੂਲ ਅੰਦਰ ਚੱਲੂ ਨਹੀਂ ਹੋ ਸਕਿਆ ਇਸ ਗੱਲ ਦਾ ਕਿ ਪੰਜ ਬੜਾ ਰੋਤਾ ਕਿਉਂਕਿ ਉਸ ਰਾਕੇ ਜੀ ਕੋਈ ਸਕੂਲ ਨਹੀਂ ਸੀ ਗਰੀਬ ਆਬਾਦੀ ਇਸਲਾਮ ਮੇਰੀਆ ਜਲਦੀ ਤੋਂ ਜਲਦੀ ਸਰਕਾਰ ਨੂੰ ਸਕੂਲ ਚਾਲੂ ਕਰਨਾ ਚਾਹੀਦਾ ਹੈ ਇਸ ਤਰ੍ਹਾਂ ਇੱਕ ਸਕੂਲ ਹੋਰ ਵੀ ਆਪਣਾ ਮਿਲਰ ਗਾਇਂ ਦੇ ਵਿੱਚ ਬਣਿਆ 2 ਫੁੱਟ ਹੋਣ ਲੱਗ ਲਾਲਣ ਬਣਾਇਆ ਸੀ ਉਹ ਬਿਲਡਿੰਗ ਜਿੰਨਾ 5 ਫਲੋਰ ਹੋਣਦਾ ਉਸ ਤਰ੍ਹਾਂ ਬਣੀ ਪਈ ਹੈ ਉਹ ਹਾਲੇ ਤੱਕ ਚਾਲੂ ਨਹੀਂ ਹੋਇਆ ਇਹ ਐਜੂਕੇਸ਼ਨ ਨਾਲੇ ਇਹਦਾ ਸਵਾਲ ਜੋ ਡਾਬਰ ਸਾਹਿਬ ਨੇ ਇਹਨੇ ਪਰ ਅੱਲਾ ਕਿਤੇ ਇਹ ਨਾ ਸਵਾਲ ਬਿੱਟੂ ਜੀ ਨੂੰ ਕਹੋ ਕਿ ਤੁਸੀਂ ਚੀਫ ਨਿਸਟਰ ਸਾਹਿਬ ਨੂੰ ਪੁੱਛੋ ਨਾ ਇਹਦਾ ਸਵਾਲ ਸਾਨੂੰ ਸਿਟੀ ਸੈਂਟਰ ਨੂੰ ਲੈ ਕੇ ਜਿਹੜੀ ਆਪਣੀ ਜਗਾਹ ਉਹ ਖਾਲੀ ਪਈ ਹੈ ਉਹਦੇ ਤੇ ਕੋਈ ਕੇਸ ਵੀ ਨਿਬੜ ਟੁਕਾ ਹੈਗਾ ਜਣਾ ਉਹਦੇ ਤੇ ਲੈ ਕੇ ਤੁਹਾਡੇ ਵੱਲੋਂ ਕੋਈ ਇਨੀਸ਼ੀਏਟਿਵ ਵਰਕ ਕੀਤਾ ਜਾਏ ਸਭਾ ਜੀਤਾ ਹੋਰ ਇਹ ਕੇਸ ਦੀ ਮੈਨੂੰ ਨਹੀਂ ਪਤਾ ਕਿ ਉਹ ਕਮਲ ਤੌਰ ਤੇ ਜਿਹੜਾ ਹੈਗਾ ਕੀ ਹੋਇਆ ਲੇਕਿਨ ਇਹਨਾਂ ਤੋਂ ਤਾਂ ਸਾਨੂੰ ਕਿਸੇ ਨੂੰ ਉਮੀਦ ਨਹੀਂ ਹੈ ਸਾਨੂੰ ਉਥੇ ਮੈਂ ਸਮਝਦਾ ਕਿ ਬੜਾ ਵੱਡਾ ਹੋ ਫੋਰਸੀਗਾ ਸਿਟੀਜ਼ ਸੈਂਟਰ ਆਲਾ ਇੱਕ ਵੱਡਾ ਓਪਰਾਲਾ ਸੀਗਾ ਲੇਕਿਨ ਉਹ ਉਲਝਾ ਦਿੱਤਾ ਗਿਆ ਉਹ ਹੀ ਪੋਲਿਟਿਕਲ ਜਿਹੜੀਆਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਔਰ ਇਹ ਚ ਉਹ ਸਾਰਾ ਉਲਝ ਕੇ ਬਹਿ ਗਿਆ ਉਹ ਡੰਪ ਪਿਆ ਉਥੇ ਪੂਰੇ ਨਾਲ ਬਹੁਤ ਲੋਕਾਂ ਨੂੰ ਰੋਜ਼ਗਾਰ ਮਿਲਣਾ ਸੀ ਸ਼ਹਿਰੀਆਂ ਨੂੰ ਸਹੂਲਤ ਮਿਲਣੀ ਸੀ ਸ਼ਹਿਰ ਦਾ ਵਪਾਰ ਵਧਣਾ ਸੀਗਾ ਲੇਕਿਨ 100% ਮੈਨੂੰ ਇਹਨਾ ਤੋਂ ਕਿਸੇ ਪ੍ਰਕਾਰ ਦੀ ਕੋਈ ਉਮੀਦ ਨਹੀਂ ਠੀਕ ਹੈ ਸੋ ਅਸੀਂ ਬਾਬਾ ਸੁੱਖ ਰੱਖੇ ਸਰਕਾਰ ਆਉਣ ਤੇ ਜ਼ਰੂਰ ਸਿਟੀ ਸੈਕਟਰ ਦਾ ਮਕਦਮਾ ਹਾਈ ਕੋਰਟ ਨੇ ਜਵਾਬ ਤਲਬ ਕੀਤਾ ਹੈ ਪ੍ਰਧਾਨ ਕਮਰਿੰਦਰ ਸਿੰਘ ਦਾਜਾ ਬੁਲੇਗੀ ਹੋਰ ਲੁਧਿਆਣੇ ਤੋਂ ਸਾਡੇ ਪਾਰਲੀਮੈਂਟ ਮੈਂਬਰ ਵੀ ਹੈ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਸੰਜੀਤ ਤਲਵਾਰ ਜੀ ਸਾਡੇ ਫੋਰਵਰਡ ਮਿਨਿਸਟਰ ਡਾਬਰ ਸਾਹਿਬ ਸਾਡੇ ਐਕਸੀਐਮਐਲਏ ਬੈਂਕ ਸਾਹਿਬ ਸਚਿੰਦਰਪਾਲ ਸੱਠਾ ਜੀ ਔਰ ਪ्रेस ਦੇ ਸਾਰੇ ਵੀਰੋ ਤੁਹਾਡਾ ਇੱਕੀ ਆਉਣ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਅੱਜ ਤੁਹਾਡੇ ਸਾਹਮਣੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਜਿਹੜੀਆਂ ਕਮੇਟੀ ਦੀਆਂ ਚੋਣਾਂ ਹੋਈਆਂ ਸੀ ਉਲਾਪੁਰ ਦੇ ਵਿੱਚ ਪਾਰਟੀ ਉੱਥੇ 7 ਸੀਟਾਂ ਦੇ ਜਿੱਤੂ ਰਹੀ ਸੀ ਸਾਡੀ ਇੱਕ ਭੈ ਜਿਹੜੀ ਸੀਨੀਅਰ ਕਾਂਗਰਸ ਦੀ ਮੈਂਬਰ ਸੀ ਕਿਸੇ ਰੇਸ਼ੀ ਕਹਿ ਲੋ ਸੋਚ ਕੇ ਉਹ ਆਜ਼ਾਦ ਖੜੇ ਹੋਏ ਔਰ ਉਹਨਾਂ ਨੇ ਬੀਬੀ ਤਰਸੇਮ ਕੌਰ ਸਾਡੇ ਜਿਹੜੇ ਆ ਉਹ ਸਾਡੇ ਪਾਰਟੀ ਦਾ ਹਿੱਸਾ ਬਣੇ ਅੱਜ ਮੈਨੂੰ ਦਿਲ ਵਿੱਚ ਬਹੁਤ ਖੁਸ਼ੀ ਹੋ ਰਹੀ ਹੈ ਅਮਰਿੰਦਰ ਸਿੰਘ ਧਾਰਾ ਬਰੇਂਗ ਜੀ ਦੀ ਪ੍ਰੇਰਣਾ ਕਰ ਅੱਜ ਸਾਡੇ ਵਿੱਚ ਮੋਲਾਪੁਰ ਸ਼ਹਿਰ ਤੋਂ ਸਮਾਜ ਸੇਵੀ ਅਮਨ ਜੀ ਜਿਹੜੇ ਹੁਣੇ ਜਿਹੜੀ ਇੱਕ ਕਲੈਕਸ਼ਨ ਜਿਹਦੇ ਬਾਰੇ ਮੈਂ ਜ਼ਿਕਰ ਕਰਕੇ ਆ ਗਿਆ ਐ ਇਹ ਆਮ ਆਦਮੀ ਪਾਰਟੀ ਦੇ ਟਿਕਟ ਤੋਂ 12 ਨੰਬਰ ਵੋਟ ਚੋਂ ਜੇਤੂ ਕਰਾਰ ਹੋਈ ਸੀ ਔਰ ਕੌਂਸਲ ਬਣੇ ਸੀ ਅੱਜ ਉਹਨਾਂ ਨੇ ਔਰ ਉਹਨਾਂ ਦੇ ਸਾਥੀ ਰਜਨੀਸ਼ ਜੀ ਨੇ ਕਾਂਗਰਸ ਪਾਰਟੀ ਦਾ ਅੱਤਵਾਦੰ ਦਾ ਫੈਸਲਾ ਕੀਤਾ ਹੈ ਔਰ ਅੱਜ ਪੂਰਨ ਤੌਰ ਤੇ ਕਾਂਗਰਸ ਪਾਰਟੀ ਨੂੰ ਸਮਰਪਿਤ ਕਰਦੇ ਹੋਏ ਪਾਰਟੀ ਵਿੱਚ ਸ਼ਾਮਲ ਹੋ ਰਹੇ ਹੈ ਸਾਡੇ ਕਿ ਮੁੱਲਾਂਪੁਰ ਤੋਂ ਸਾਡੇ ਬਲਾਕ ਪ੍ਰਧਾਨ ਸਾਡੇ ਸੀਨੀਅਰ ਕਾਂਗਰਸ ਲੀਡਰ ਸਾਡੇ ਮਜੂਤਾ ਸਾਊ ਤੇਨੂ ਰਾਮ ਜੀ ਪਰਮਿੰਦਰ ਦੇ ਮਦਰ ਉਹ ਉਹਨਾਂ ਦੇ ਬੇਟੀ ਦੇ ਹਸਪੀਟਲ ਚਾਇਸ ਕਰਕੇ ਉਹਨਾਂ ਦੀ ਪਹੁੰਚਿਆ ਭੈਣ ਸਰੇਮ ਕੁਰ ਜੀ ਸੁਭਾਸ਼ ਜੀ ਐਂਡ ਸੁਰਿੰਦਰਪਾਲ ਕੁਰ ਜੀ ਐਨ ਬਿਮਲਾ ਜੀ ਸਾਡੇ ਰਿਟਾਇਰਡ ਐਸਟੀਓ ਇੰਦਰਪਾਲ ਜੀ ਇਹ ਸਾਰੀ ਜਿਹੜੀ ਟੀਮ ਹੈ ਜਸਵਿੰਦਰ ਸਿੰਘ ਹੈਪੀ ਜੀ ਇਹ ਅੱਠੇ ਦੇ ਅੱਠੇ ਤੇ ਨੌਵੇਂ ਸਾਡਾ ਅਜਪਰਾ ਅਮਨ ਆਪ ਔਰ ਰਜਨੀਸ਼ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਆਏ ਆ ਸੋ ਅਸੀਂ ਇਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਜਿੱਥੇ ਵਧਾਈ ਦੇਣੀ ਹੈ ਉੱਥੇ ਮੈਂ ਬੇਨਤੀ ਕਰੂੰਗਾ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਲੋਗਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵਿਡਿੰਗ ਜੀ ਨੂੰ ਉਹ ਫਾਰਮਲੀ ਅੱਜ ਸਰੂਪਾ પા ਕੇ ਅਮਨ ਜੀ ਨੂੰ ਪਾਰਟੀ ਦਾ ਮੈਂਬਰ ਬਣਾਉਣ